ਮੇਰਾ ਪਿੰਡ ਪੋਨਾ ਪਿੰਡ ਆ ਇਹ, ਡਿਸਟ੍ਰਿਕਟ ਲੁਧਿਆਣਾ, ਨੀਅਰ ਜਗਰਾਉਂ ਦੇ ਵਿੱਚ ਛੋਟਾ ਜਿਹਾ ਪਿੰਡ ਆ। ਤਕਰੀਬਨ ਹਜ਼ਾਰ ਕੁ ਗਿਆਰਾਂ ਸੌ ਸਾਡੇ ਨਗਰ ਦੀ ਪਿੰਡ ਦੀ ਵੋਟ ਆ। ਇਹ ਬੱਚਾ ਜੋ Rajvir Jawanda ਸੀ, ਇਹ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਤਾਂ ਨਹੀਂ ਸੀਗਾ, ਪਰ ਜੋ ਇਹ ਨਿੱਕੇ ਜਿਹੇ ਪਿੰਡ ਦੇ ਵਿੱਚੋਂ ਉੱਠ ਕੇ ਇੰਨਾ ਆਲ ਵਰਲਡ ਦੇ ਵਿੱਚ, ਆਲ ਦੁਨੀਆ ਦੇ ਵਿੱਚ ਮਸ਼ਹੂਰ ਹੋਇਆ, ਕਿਉਂਕਿ ਇਸ ਤੋਂ ਪਹਿਲਾਂ ਸਾਡੇ ਪਿੰਡ ਨੂੰ ਕੋਈ ਜ਼ਿਆਦਾ ਜ- ਪਹਿਚਾਣ ਨਹੀਂ ਸੀ ਮਿਲੀ ਅਤੇ ਇਹ ਰਾਜਵੀਰ ਕਰਕੇ ਹੀ ਸਾਡੇ ਨਗਰ ਨੂੰ ਪਹਿਚਾਣ ਮਿਲੀ ਸੀਗੀ। ਬਹੁਤ ਹੀ ਸਾਊ, ਮਿਲਣਸਾਰ, ਨਿੱਘਾ ਅਤੇ ਹਰ ਇੱਕ ਨਾਲ ਹੱਸਣ ਖੇਡਣ ਵਾਲਾ ਬੱਚਾ ਸੀਗਾ ਜੀ। ਸੋ ਅੱਜ ਜੋ ਸਟੇਜ ਦੇ ਉੱਤੇ ਉਹਨਾਂ ਦਾ ਅੰਤਿਮ ਸੰਸਕਾਰ ਅਸੀਂ ਕੀਤਾ ਵਾ, ਇਸੇ ਸਟੇਜ ਤੋਂ ਉਹਨਾਂ ਦੀ ਗਾਇਕੀ ਦੀ ਸ਼ੁਰੂਆਤ ਹੋਈ ਸੀ, ਜੋ ਕਿ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਗਰਾਊਂਡ ਆ ਸਾਡਾ, ਉਹਦੇ ਉੱਤੇ ਸਾਡੀ ਸਟੇਜ ਬਣਾਈ ਹੋਈ ਸੀਗੀ, ਜੋ ਗੇਮਾਂ ਵਗੈਰਾ ਜਦੋਂ ਹੁੰਦੀਆਂ ਸੀ ਉਹਦੇ ਵਾਸਤੇ ਜਾਂ ਕੋਈ ਪ੍ਰੋਗਰਾਮ, ਉਸ ਸਟੇਜ ਤੋਂ ਉਹਦੀ ਸ਼ੁਰੂਆਤ ਹੋਈ ਸੀ ਅਤੇ ਉਸੇ ਸਟੇਜ 'ਤੇ ਉਹਨਾਂ ਦਾ ਅੱਜ ਅੰਤਿਮ ਸੰਸਕਾਰ ਕੀਤਾ ਗਿਆ ਜੀ। ਬਾਕੀ ਉਹਨਾਂ ਦੀ ਲਾਈਫ, ਪਹਿਲਾਂ ਉਹ ਪੜ੍ਹਾਈ ਕਰੀ ਉਹਨਾਂ ਨੇ ਸਨਮਤੀ ਸਕੂਲ, ਵਿਮਲ ਜੈਨ ਸਨਮਤੀ ਸਕੂਲ ਜਗਰਾਉਂ ਤੋਂ ਟੈਂਨਥ ਤੱਕ। ਉਸ ਤੋਂ ਬਾਅਦ ਪਲੱਸ ਵਨ ਅਤੇ ਪਲੱਸ ਟੂ ਉਹਨਾਂ ਨੇ ਜੀ ਐਚ ਜੀ ਸਿੱਧਵਾਂ ਖੁਰਦ ਤੋਂ ਕਰੀ। ਉਸ ਤੋਂ ਬਾਅਦ ਡੀ ਏ ਵੀ ਕਾਲਜ ਤੋਂ ਉਹਨਾਂ ਨੇ ਗ੍ਰੈਜੂਏਸ਼ਨ ਕੀਤੀ। ਗ੍ਰੈਜੂਏਸ਼ਨ ਕਰਨ ਤੋਂ ਬਾਅਦ ਉਹਨਾਂ ਨੇ ਥੀਏਟਰ ਅਤੇ ਮਿਊਜ਼ਿਕ ਦੀ ਜੋ ਡਿਗਰੀ ਹਾਸਲ ਕੀਤੀ, ਉਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ। ਔਰ ਉਹ ਇਸੇ ਦੌਰਾਨ ਹੀ ਇਹਨਾਂ ਦੇ ਫਾਦਰ ਸਾਹਿਬ ਜੋ ਪੁਲਿਸ ਦੇ ਵਿੱਚ ਸੀਗੇ, ਸਬ ਇੰਸਪੈਕਟਰ ਸੀਗੇ, ਅਤੇ ਰਾਜਵੀਰ ਨੇ ਵੀ ਪੁਲਿਸ ਬਤੌਰ ਸਿਪਾਹੀ ਉਹ ਉਹਨਾਂ ਨੇ ਪੁਲਿਸ ਜੁਆਇਨਿੰਗ ਕੀਤੀ, ਪੁਲਿਸ ਦੇ ਵਿੱਚ ਭਰਤੀ ਹੋਏ। ਪੰਜ ਛੇ ਛੇ ਕੁ ਸਾਲ ਉਹਨਾਂ ਨੇ ਜੀ ਪੁਲਿਸ ਦੇ ਵਿੱਚ ਨੌਕਰੀ ਕੀਤੀ। ਨੌਕਰੀ ਦੇ ਨਾਲ ਨਾਲ ਉਹਨਾਂ ਦਾ ਆਪਣਾ ਇਹ ਸਿੰਗਿੰਗ ਦਾ ਚੱਲਦਾ ਰਿਹਾ, ਸਿੰਗਿੰਗ ਦਾ ਰਿਆਜ਼ ਵਗੈਰਾ ਉਹ ਕਰਦੇ ਰਹੇ ਅਤੇ ਉਹਦੇ ਨਾਲ ਨਾਲ ਹੀ ਉਹਨਾਂ ਨੇ ਆਪਣਾ ਇਹ ਕਿੱਤਾ ਵੀ ਜੋ ਸ਼ੌਂਕ ਸੀ ਉਸ ਨੂੰ ਪ੍ਰੋਫੈਸ਼ਨਲ ਬਣਾ ਲਿਆ। ਤਾਂ ਜਦ ਤੱਕ ਉਹਨਾਂ ਦੇ ਦੋ ਤਿੰਨ ਗੀਤ ਹਿੱਟ ਹੋ ਚੁੱਕੇ ਸੀਗੇ। ਅਤੇ ਇਹ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਸੀ ਤਾਂ ਕਹਿੰਦੇ ਹਾਂ ਮਾਂ ਬਾਪ ਨੂੰ, ਭੈਣ ਭਰਾ ਨੂੰ ਜਾਂ ਉਹਨਾਂ ਦੇ ਬੱਚਿਆਂ ਨੂੰ ਤਾਂ ਜੋ ਘਾਟਾ ਪਿਆ ਪਿਆ, ਸਾਡੇ ਨਗਰ ਨੂੰ ਬਹੁਤ ਜ਼ਿਆਦਾ ਇਸ ਚੀਜ਼ ਦਾ ਘਾਟਾ ਪਿਆ ਜੀ, ਦੁੱਖ ਹੋਇਆ ਵਾ। ਬਾਕੀ ਅਸੀਂ ਸਮਝਦੇ ਹਾਂ ਵੀ ਜਿੱਥੇ ਤੱਕ ਆਪਣੇ ਪੰਜਾਬ, ਪੰਜਾਬੀਅਤ ਜਾਂ ਪੰਜਾਬੀ ਨੂੰ ਪਿਆਰ ਕਰਨ ਵਾਲੇ ਆ ਜਾਂ ਇਹਨਾਂ ਨੂੰ ਸੁਣਨ ਵਾਲੇ ਸਰੋਤੇ ਸੀ, ਚਾਹੇ ਉਹ ਕਿਸੇ ਵੀ ਦੇਸ਼ ਜਾਂ ਕਿਸੇ ਵੀ ਸਟੇਟ ਦੇ ਹੋਣ, ਕਿਸੇ ਵੀ ਨਾਲੋਂ ਬਹੁਤ ਹੀ ਜ਼ਿਆਦਾ ਤੁਸੀਂ ਅੱਜ ਦੇਖਿਆ ਇੱਥੇ ਹਰ ਇੱਕ ਧਰਮ, ਹਰ ਇੱਕ ਬੰਦਾ ਥਾਂ ਥਾਂ ਤੋਂ ਪਹੁੰਚਿਆ, ਉਹਨਾਂ ਦੇ ਸਭ ਭਰੇ, ਸਭ ਦੇ ਮਨ ਉਦਾਸ ਸੀਗੇ। ਤੋਂ ਬਹੁਤ ਹੀ ਵੱਡਾ ਮੈਂ ਤਾਂ ਕਹਿੰਦਾ ਘਾਟਾ ਪਿਆ ਪਰਿਵਾਰ ਨੂੰ ਅਤੇ ਸਾਡੇ ਨਗਰ ਨੂੰ। ਅਤੇ ਫਿਲਮ ਇੰਡਸਟਰੀ ਦੇ ਵਿੱਚ ਵੀ ਜੀ ਉਹਨਾਂ ਦੀਆਂ ਮੂਵੀਆਂ, ਮੇਰੇ ਖਿਆਲ ਨਾਲ ਤਿੰਨ ਚਾਰ ਮੂਵੀਆਂ ਉਹਨਾਂ ਦੀਆਂ ਆਈਆਂ ਸੀ, ਬਹੁਤ ਵਧੀਆ ਕੰਮ ਉਹਨਾਂ ਨੇ ਕਰਿਆ ਸੀ। ਲੇਕਿਨ ਜ਼ਿਆਦਾ ਮੂਵੀਆਂ 'ਚ ਇੰਟਰਸਟਿਡ ਨਹੀਂ ਸੀਗੇ। ਉਸ ਦਾ ਇੱਕ ਕਾਰਨ ਮੂਵੀਆਂ ਉਹਨਾਂ ਦਾ ਨਾ ਕਰਨ ਦਾ ਇੱਕ ਇਹ ਸੀਗਾ ਕਿ ਉਹਨਾਂ ਕੋਲੇ ਨਾ ਅਖਾੜੇ ਬਹੁਤ ਜ਼ਿਆਦਾ ਸੀ, ਜੋ ਆਪਣੇ ਬੁਕਿੰਗਾਂ ਹੁੰਦੀਆਂ ਸੀ ਮੈਰਿਜ ਵਗੈਰਾ 'ਤੇ, ਉਹ ਬੁਕਿੰਗਾਂ ਉਹਨਾਂ ਦੀਆਂ ਇੰਨਾ ਜ਼ਿਆਦਾ ਸੀ ਕਿ ਉਹਨਾਂ ਕੋਲੇ ਟਾਈਮ ਦੀ ਕਮੀ ਕਰਕੇ ਉਹ ਮੂਵੀ ਦੇ ਵਿੱਚ ਟਾਈਮ ਨਹੀਂ ਦੇ ਪਾਉਂਦੇ। ਇਸ ਕਰਕੇ ਮੂਵੀਆਂ ਘੱਟ ਸੀ, ਸਿੰਗਿੰਗ ਨੂੰ ਜ਼ਿਆਦਾ ਸੀਗਾ, ਕਿਉਂਕਿ ਲੋਕ ਪਿਆਰ ਬਹੁਤ ਕਰਦੇ ਸੀ। ਜੋ ਖੁਸ਼ੀ ਦੇ ਮੌਕੇ ਮੈਰਿਜ ਵਗੈਰਾ ਜਾਂ ਕੋਈ ਵੀ ਫੰਕਸ਼ਨ ਹੁੰਦਾ ਤਾਂ ਰਾਜਵੀਰ ਦੇ ਕੋਲੇ ਇੰਨੀ ਜ਼ਿਆਦਾ ਬੁਕਿੰਗ ਚੱਲਦੀ ਸੀ। ਹੁਣ ਵੀ ਸਾਨੂੰ ਕੱਲ੍ਹ ਅਸੀਂ ਗੱਲ ਕਰਦੇ ਪਤਾ ਲੱਗਿਆ ਘੱਟੋ ਘੱਟ ਏਟੀ ਏਟ ਉਹਨਾਂ ਦੀ ਬੁਕਿੰਗ ਸੀਗੀ ਜੀ, ਜੋ ਆਉਣ ਵਾਲੇ ਵਿਆਹ ਦੇ ਆਪਣੇ ਜੋ ਸੀਜ਼ਨ ਸ਼ੁਰੂ ਹੋਣਾ, ਮੈਰਿਜ ਦਾ ਜੋ ਸਟਾਰਟ ਹੋਣੇ ਆ ਫੰਕਸ਼ਨ, ਅਤੇ ਉਸੇ ਚੱਕਰ ਦੇ ਵਿੱਚ ਹੀ ਉਹਨਾਂ ਨੇ ਬਾਈਕ ਲਈ ਸੀਗੀ ਨਵੀਂ, ਵੀ ਇਸ ਤੋਂ ਬਾਅਦ ਵਾਲੇ ਜੋ ਦੋ ਤਿੰਨ ਮਹੀਨੇ ਆ ਸਾਡੇ ਉਹ ਬਿਜੀ ਸ਼ਡਿਊਲ ਆ ਬਈ, ਇਸ ਦੇ ਲਈ ਉਹਨਾਂ ਨੇ ਇੱਕ ਇਹ ਪਲਾਨ ਬਣਾਇਆ ਸੀ, ਕਿਉਂਕਿ ਉਹਨਾਂ ਨੂੰ ਰਾਈਡਰ ਦਾ ਸ਼ੌਂਕ ਸੀ, ਹਿੱਲ ਏਰੀਆ ਵਗੈਰਾ ਘੁੰਮਣ ਫਿਰਨ ਜਾਣ ਦਾ ਸੀਗਾ। ਹੁਣ ਬਾਈਕ ਨਵਾਂ ਲਿਆ ਸੀ ਉਹਨਾਂ ਨੇ ਬੀ ਐਮ ਡਬਲਯੂ ਤੋਂ, ਉਹਨਾਂ ਨੇ ਇੱਕ ਪਲਾਨ ਬਣਾਇਆ ਵੀ ਇਸ ਤੋਂ ਬਾਅਦ ਆਪਾਂ ਬਿਜੀ ਹਾਂ ਤਾਂ ਵੀ ਕਿਉਂ ਨਾ ਸਮਾਂ ਵਿਹਲਾ ਆਪਾਂ ਜਾਈਏ। ਸੋ ਉਹ ਨਵੀਂ ਬਾਈਕ ਪਹਿਲੀ ਵਾਰ ਹੀ ਉਹ ਲੈ ਕੇ ਜਾ ਰਹੇ ਸੀ, ਤੋਂ ਉਹਨਾਂ ਦਾ ਕਿ ਉਹ ਅੰਤਮ ਹੀ ਬਣ ਗਿਆ ਵਾ, ਉਹ ਆਖਰੀ ਹੋਈ ਬਣ ਗਈ ਆ। ਅਤੇ ਅਵਾਰਾ ਪਸ਼ੂਆਂ ਦਾ ਜੀ ਅਸੀਂ ਰੋਜ਼ ਹੀ ਬੋਲਦੇ ਆ, ਸਭ ਬੋਲਦੇ ਆ ਅਵਾਰਾ ਪਸ਼ੂਆਂ ਨੂੰ। ਅਸੀਂ ਪਤਾ ਨਹੀਂ, ਚਲੋ ਇਹ ਤਾਂ ਨਾਮਵਰ ਸੀਗੇ, ਪਤਾ ਨਹੀਂ ਕਿੰਨੇ ਕੁ ਮਾਵਾਂ ਦੇ ਪੁੱਤ ਜਿਹੜੇ ਗੁੰਮਨਾਮ, ਜਿਨ੍ਹਾਂ ਦਾ ਪਤਾ ਨਹੀਂ। ਡੇਲੀ ਸਾਡੇ ਅਵਾਰਾ ਪਸ਼ੂਆਂ ਕਰਕੇ ਕਿੰਨੀਆਂ ਮਾਵਾਂ ਦੀਆਂ ਕੁੱਖਾਂ ਉੱਜੜਦੀਆਂ ਨੇ, ਰਾਜਵੀਰ ਵਰਗੇ ਪਤਾ ਨਹੀਂ ਕਿੰਨੇ ਕੁ ਮਾਵਾਂ ਦੀਆਂ ਕੁੱਖਾਂ ਉੱਜੜਦੀਆਂ ਨੇ। ਸੋ ਸਾਡੀ ਤਾਂ ਸਰਕਾਰ ਨੂੰ ਇਹੀ ਬੇਨਤੀ ਆ ਕਿ ਜਿਸ ਤਰ੍ਹਾਂ ਸਾਤੋਂ ਗਊ ਸੈਸ ਵਗੈਰਾ ਲਿਆ ਜਾਂਦਾ, ਅਗਰ ਉਹ ਘੱਟ ਆ ਤਾਂ ਉਹ ਟੈਕਸ ਥੋੜ੍ਹਾ ਬਹੁਤਾ ਹੋਰ ਉਹਨੂੰ ਵਧਾ ਕੇ ਤਾਂ ਇਹਨਾਂ ਦਾ ਪੱਕਾ ਹੱਲ ਹੋਣਾ ਚਾਹੀਦਾ, ਤਾਂ ਕਿ ਜੋ ਇਹ ਰੋਜ਼-ਰੋਜ਼ ਇਹ ਹਾਦਸੇ ਹੁੰਦੇ ਆ, ਭੈਣਾਂ ਦੇ ਭਰਾ, ਮਾਵਾਂ ਦੇ ਪੁੱਤ ਉੱਜੜਦੇ ਆ ਰਾਜਵੀਰ ਵਰਗੇ, ਇਸ ਤਰ੍ਹਾਂ ਮਾਵਾਂ ਦੀਆਂ ਕੁੱਖਾਂ ਨਾ ਖਾਲੀ ਹੋਣ। ਧੰਨਵਾਦ।